ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਣੇ ਕੋਲ ਆਈ ਆ ਮੱਖੀ, ਉੱਡਣ ਵਾਲੀ ਮੱਖੀ ਨਹੀਂ, ਉਡਾਉਣ ਵਾਲੀ ਮੱਖੀ, ਜਿਹੜੀ ਨੱਕ ਤੋਂ ਹਵਾ ਨਾਲ ਉਡਾਉਂਦੀ ਹੈ ਫੂਕ ਮਾਰ ਕੇ। ਮਿਸਿਜ਼ ਰਮਨ, ਰਮਨ ਗਿੱਲ ਅੱਜ ਆਪਣੇ ਕੋਲ ਉਹ ਆਏ ਆ ਤੇ ਆਪਾਂ ਉਹਨਾਂ ਦੇ ਬਾਰੇ ਗੱਲ ਕਰਾਂਗੇ। ਉਹ ਹੁਣ ਬਹੁਤ ਵੱਡੇ ਸਟਾਰ ਬਣ ਗਏ ਆ। ਤੁਸੀਂ ਉਹਨਾਂ ਦੀ ਵੀਡੀਓ ਦੇਖਿਓ, ਫੇਰ ਗੱਲ ਕਰਦੇ।
ਵੇਖਿਆ, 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 ਆਉਂਦੇ ਹੀ ਲਾ ਦੋ।
ਹੈਲੋ, ਕਿੱਦਾਂ? ਠੀਕ ਠਾਕ ਸਾਰੇ ਵਧੀਆ?
ਇਹ ਵੈਕਿਊਮ ਮੰਗਾਇਆ ਸਪੈਸ਼ਲ ਨਾ, ਚੀਤਾਂ ਜਿਹੀਆਂ ਵਿੱਚ ਨਾ ਘੱਟਾ ਜਿਹਾ ਬੜਾ ਆ, ਤੇ ਮੈਂ ਉਧਰ ਟਾਕੀ ਵੀ ਮਾਰੀ ਨਾ ਤੇ ਉਹ ਗਿੱਲੀ ਕਰਕੇ ਤੇ ਉਹ ਵੀ ਉਹ ਨਹੀਂ ਹੋਣਾ। ਨਹੀਂ ਕਿ ਸਿੱਧਾ ਘੱਟਾ ਹੀ ਕੱਢ ਲੈਂਦੇ ਆ।
ਗੱਡੀ ਵਾਲਾ ਕਰਨ ਲੱਗੀ ਸੀ ਤੇ ਉਹ ਗੱਡੀ ਦਾ ਜਿਹੜਾ ਸ਼ੂ ਆ, ਉਹ ਇਹ ਪਲੱਗ ਵਾਲਾ ਨਹੀਂ ਹੈਗਾ, ਉਹ ਗੱਡੀ ਵਾਲਾ ਗੋਲ ਜਿਹਾ ਹੁੰਦਾ, ਉਹ ਇੱਥੇ ਲੱਗਣਾ ਨਹੀਂ। ਫਿਰ ਇਹ ਸੋਚਿਆ ਮੈਂ ਯਾਰ ਮੰਗਾ ਲੈਂਦੇ ਆ, ਕੰਮ ਤੇ ਆਇਆ ਰਹਿਣਾ। ਘੱਟਾ ਘੁੱਟਾ ਚੀਤਾਂ ਜਿਹੀਆਂ ਸਾਫ਼ ਹੋ ਜਾਣਾ।
ਚਲੋ, ਉਹ ਤੇ ਗੱਲ ਜ਼ਰੂਰ ਕਰਨ ਤੇ ਬਾਕੀ ਥੋੜੇ ਕੁ ਦਿਨ ਮਾਹੌਲ ਚਾਲ ਮਾੜਾ ਹੀ ਰਿਹਾ ਵਾ ਤੇ ਮੌਸਮ ਸਾਰੇ ਜਾਣੇ ਠੀਕ ਠਾਕ ਹੋਵੋਗੇ।
ਅੱਛਾ, ਠੀਕ।
ਤੇ ਸਾਡੇ ਇਲਾਕੇ 'ਚ ਤੇ ਵੈਸੇ ਬਹੁਤ ਜ਼ਿਆਦਾ ਹੋਇਆ ਵਾ, ਪਰ ਫਿਰ ਵੀ ਮਹਾਰਾਜ ਸੁੱਖ ਰੱਖੇ, ਠੀਕ ਠਾਕ ਹੈ। ਹੁਣ ਅਸੀਂ ਆ ਗਏ ਮੋਹਾਲੀ ਤੇ ਮੋਹਾਲੀ। ਹਾਂ, ਵਧੀਆ ਆ ਪ੍ਰਭ, ਇਹਦੇ ਨਾਲ ਇਹਦੇ ਸਾਰੇ ਆਏ।
ਇਕੱਲੇ ਉਹੀ ਨਹੀਂ, ਆਪਾਂ ਸੋਫੇ ਸਾਫੇ ਵੀ ਸਾਫ਼ ਕਰ ਸਕਦੇ ਹਾਂ।
ਚੀਰ ਫਾੜ ਕਰਨ ਵਾਲੇ।
ਇਹਦਾ ਸੋਫੇ ਸਾਫ਼।
ਹਾਂ, ਜਿੱਦਾਂ ਮਰਜ਼ੀ ਤੁਸੀਂ ਇਹਦੇ ਨਾਲ, ਠੀਕ ਆ।
ਗਾਇਜ਼, ਇਹਦੇ ਐਟੀਟਿਊਡ 'ਚ ਕਿੰਨਾ ਚੇਂਜ ਆਇਆ। ਇਹ ਤਾਂ ਪਹਿਲਾਂ ਤੋਂ ਪਹਿਲਾਂ ਵਾਲੀ ਮੱਖੀ ਲੱਗਦੀ ਹੀ ਨਹੀਂ, ਵਿਆਹ ਤੋਂ ਪਹਿਲਾਂ ਵਾਲੀ ਜਿਹੜੀ ਸੀਗੀ, ਹਨਾ। ਹੁਣ ਤਾਂ ਇਹ ਉਹਨੂੰ ਟਿੱਟਣ ਨੂੰ ਗੱਲ ਹੀ ਨਹੀਂ ਕਰਨ ਦਿੰਦੀ ਆਪਣੇ ਹਸਬੈਂਡ ਨੂੰ। ਉਹਦਾ ਨਾਂ ਟਿੱਟਣ ਸਹੀ ਰੱਖਿਆ ਆ ਮੁੰਡਿਆਂ ਨੇ, ਰੋਸਟਰ ਭਰਾਵਾਂ ਨੇ, ਵੀ ਉਹਨੂੰ ਤਾਂ ਵਿਚਾਰੇ ਨੂੰ ਬੋਲਣ ਹੀ ਨਹੀਂ ਦਿੰਦੀ। ਉਹ ਵਿਚਾਰਾ ਕਾਹਦਾ ਆ, ਉਹ ਵੀ ਜਨਾਨੀ ਥੱਲੇ ਲੱਗਿਆ ਆ। ਮੂਰਖਤਾ ਦੇ ਨਾਲ ਇੱਕ ਅੱਧੀ ਕੋਈ ਫਿਲਮ ਦੇ ਵਿੱਚ ਮਾੜਾ ਮੋਟਾ ਰੋਲ ਮਿਲ ਗਿਆ, ਉਦੋਂ ਬਾਅਦ ਉਹ ਤਾਂ ਆਪਣੇ ਆਪ ਨੂੰ ਮੋਹਾਲੀ ਦੀ ਕੀ ਕਹਿੰਦੇ ਮਹਾਰਾਣੀ ਸਮਝਦੀ ਆ, ਹਨਾ। ਟਿੱਟਣ ਦੇ ਘਰ ਦੇ ਛਡਾ ਦਿੱਤੇ ਆ, ਉਹ ਘਰਦਿਆਂ ਨੂੰ ਉੱਥੇ ਬੁੱਢੇ ਮਾਂ ਪਿਓ ਨੂੰ ਛੱਡ ਕੇ ਇੱਥੇ ਇਹਦੇ ਨਾਲ ਰਹਿੰਦਾ।
ਮੈਂ ਤੇ ਆਪਣੀ ਮਰਜ਼ੀ ਨਾਲ ਸੋਹਣੇ ਲੈ ਕੇ ਆਉਣਾ, ਰਸੋਈ ਮੈਂ ਸਾਂਭਣੀ ਫੇਰ ਤੇ ਫਿਰ ਮੈਂ ਆਪਣੀ ਮਰਜ਼ੀ ਨਾਲ ਲੈ ਕੇ ਆਉਣੀ ਨਾ। ਘਰ ਦਾ ਕੰਮ ਚੱਲਣ ਡਿਆ ਹੈ ਨਾ ਥੋੜਾ ਜਿਹਾ। ਤੇ ਫਿਰ ਗੱਲ ਇਹ ਹੋਈ ਕਿ ਉਹ ਡੱਬੇ ਜਿਹੜੇ ਸੀ ਮੈਂ ਨਹੀਂ ਵਰਤੇ, ਮੈਂ ਇੱਕਦਮ ਔਖੇ ਜਿਹੇ ਹੋ ਕੇ ਜਾਂਦੇ ਲੱਗ 299 ਦਾ, ਤੇ ਅਸੀਂ ਉੱਥੇ ਹੀ ਰੱਖ ਆਏ ਹਾਂ ਵੀ ਚੱਲ ਛੱਡ ਪਰੇ, ਖਰਚਾ ਬੜਾ ਹੋਣਾ, ਨਹੀਂ ਕਰਨਾ। ਪਰ ਜਿਹੜੀ ਚੀਜ਼ ਮਨ ਨੂੰ ਚੰਗੀ ਲੱਗਦੀ, ਦਿਮਾਗ 'ਚ ਬਾਰ-ਬਾਰ ਉਹੀ ਚੀਜ਼ ਜਿਸ ਤਰ੍ਹਾਂ ਆਉਂਦੀ ਰਹਿੰਦੀ ਆ ਨਾ, ਤੇ ਮੇਰੇ ਮਨ 'ਚ ਇਹੀ ਸੀ ਕਿ ਮੈਂ ਇਹ ਚੀਜ਼ ਲੈਣੀ ਆ, ਮੈਂ ਡੱਬੇ ਲੈਣੇ ਆ, ਮੈਨੂੰ ਪਸੰਦ ਆਇਆ। ਫਿਰ ਮੈਂ ਆਪਾਂ ਗਏ ਮੰਮੀ ਹੋਣਾਂ ਕੋਲ ਪੇਕੇ ਘਰ, ਉੱਥੇ ਗਏ ਜੰਡਿਆਲਾ ਡੀ ਮਾਰਟ ਵਿੱਚ, ਤੇ ਫਿਰ ਮੈਂ ਆਹ ਡੱਬੇ ਜਿਹੜੇ ਲੈ ਕੇ ਹੀ ਆਈ, ਜੋ ਮਰਜ਼ੀ ਹੋ ਜਾਏ। ਇੱਕ ਆਹ ਲੈ ਕੇ ਆਈ, ਇਹਦੇ ਨਾਲ ਦਾ ਛੋਟਾ ਸਾਈਜ਼ ਆਹ ਲੈ ਕੇ ਆਈ, 200 ਦਾ ਆ, ਪਰ ਕੁਆਲਿਟੀ ਬੜੀ ਵਧੀਆ ਤੇ ਮਹਿੰਗੇ ਆ ਤੇ ਕੁਆਲਿਟੀ ਵੀ ਬਹੁਤ ਜ਼ਿਆਦਾ ਵਧੀਆ ਸੀ ਇਹਨਾਂ ਦੀ। ਤੇ ਹੁਣ ਪਾਵਾਂਗੇ ਵੀ ਆਪਾਂ ਇਹਨਾਂ ਵਿੱਚ ਸਬਜ਼ਾ, ਤੇ ਇਹ ਹੀ ਮੇਰੀ ਕਹਾਣੀ ਡੱਬਿਆਂ ਦੀ, ਸੌਰੀ, ਇਹ ਵੀ ਮੈਂ
ਦੇਖ ਲਓ ਗਾਇਜ਼, ਉਹ ਆਪਣੀ ਮਰਜ਼ੀ ਦੇ ਨਾਲ ਡੱਬੇ ਵੀ ਨਹੀਂ ਲੈ ਕੇ ਆ ਸਕਦਾ, ਹਨਾ, ਕਿਚਨ ਦੇ ਡੱਬੇ।
ਕਹਿੰਦੀ ਇਹਨੇ ਡੱਬੇ ਲੈ ਕੇ ਆਇਆ, ਇਹ ਮੈਨੂੰ ਨਹੀਂ ਲੈ ਕੇ ਗਿਆ, ਇਹਨੇ ਇੱਦਾਂ ਦੇ ਲਿਆਂਦੇ, ਆਹ ਲਿਆਂਦੇ। ਦੁਬਾਰਾ ਆਪ ਲੈ ਕੇ ਆਈ, ਹੈ ਨਾ। ਜਿਹੜੇ ਉਹਦੇ ਲਿਆਂਦੇ ਡੱਬੇ ਸੀ, ਉਹ ਪਸੰਦ ਨਹੀਂ ਆਏ। ਇੰਨੀ ਕੁ ਤੁਹਾਡੀ ਵੈਲਿਊ ਆ, ਜਿਹੜੇ ਤੁਸੀਂ ਬਣੇ ਫਿਰਦੇ, ਘਰ ਵਾਲੀਆਂ ਦੇ ਥੱਲੇ ਲੱਗੇ ਪਏ ਆ ਨਾ, ਵਲੋਗਰ ਵੱਡੇ ਬਣੇ ਫਿਰਦੇ ਆ। ਉਹਨੇ ਸਾਰਾ ਕੰਮ ਛੱਡ ਦਿੱਤਾ ਜਦੋਂ ਦਾ ਇਹਦੇ ਨਾਲ ਵਿਆਹ ਕਰਾਇਆ ਹੈ, ਹੈ ਨਾ। ਬੜਾ ਸੋਹਣਾ ਉਹ ਉੱਥੇ ਕਿਤੇ ਦੁਬਈ ਦੇ ਵਿੱਚ ਕੰਮ ਕਰਦਾ ਸੀ, ਮਿਹਨਤ ਕਰਦਾ ਸੀ। ਜਦੋਂ ਦਾ ਵਿਆਹ ਕਰਾਇਆ ਇਹਦੇ ਨਾਲ ਕੰਜਰ ਭੋ ਕਰਦਾ ਹੁਣ, ਦੇਖ ਲਓ ਰੀਲਾਂ 'ਤੇ।
ਹੁਣ ਆਪਾਂ ਵੱਡੇ ਜਾਰ 'ਚ ਬਣਾਉਣਾ ਹੈ, ਇਸ ਕਰਕੇ ਲੰਬਾ ਲੀਕ ਜਿਹੜੇ ਆ ਨਾ, ਉਹ ਲੈ ਲੈਣੇ ਆ, ਠੀਕ ਆ?
ਹਾਂਜੀ। ਸਾਰਾ ਪਹਿਲਾਂ ਕਰਨਾ ਪੈਣਾ, ਹੌਲੀ ਹੌਲੀ ਕਰਨਾ।
ਤੇ ਕੱਲ ਕੋਟਿੰਗ ਕਰਨੀ ਹੁਣ?
ਹਾਂ।
ਹਾਂ।
ਇਹ ਬੰਦ ਕਰਵਾ ਉੱਥੋਂ ਨੁੱਕਰ ਤੋਂ ਆਹ ਚੀਜ਼ ਆਲੇ ਦੁਆਲੇ ਇੱਕ ਵਾਰੀ ਸਾਰੀ।
ਉਹ ਆਪੇ ਕਰਕੇ ਦੇਣਗੇ ਮੇਨਟੇਨੈਂਸ 'ਚ?
ਹਾਂ।
ਠੀਕ ਆ। ਬਾਕੀ ਓਵਰਆਲ ਗੱਲ ਇਹ ਆ ਕਿ ਘਰ ਵਾਲੀ ਦੀ ਗੱਲ ਦੀ ਉਲੰਘਣਾ ਕਰਨ ਦਾ ਕਈ ਵਾਰੀ ਨੁਕਸਾਨ, ਕਿ ਹਰ ਵਾਰੀ ਨੁਕਸਾਨ ਹੀ ਹੁੰਦਾ ਆ। ਜੇ ਤੁਸੀਂ ਸਾਡੀ ਗੱਲ ਮੰਨ ਲਿਆ ਕਰੋ ਤੇ ਵਧੀਆ ਗੱਲ ਆ। ਉਹ ਗੱਦਾ ਇਹਨਾਂ ਨੇ ਦੁਬਾਰਾ ਭੇਜਿਆ, ਸਹੀ ਕਰਾਇਆ ਉਹਨਾਂ ਨੇ, ਇੰਨਾ ਕੁ ਜ਼ਿਆਦਾ ਕਰੜਾ ਬਣਾਤਾ ਨਾ ਵੀ ਜਿਸ ਤਰ੍ਹਾਂ ਵਿੱਚ ਉਹ ਭਰੇ ਹੁੰਦੇ, ਇੱਟੇ ਭਰੇ ਹੁੰਦੇ ਆ, ਠੀਕ ਆ। ਫਿਰ ਆਹ ਡੱਬੇ ਵੀ ਨਵੇਂ ਲਿਆਉਣੇ ਪਏ। ਜੇ ਇਹਨਾਂ ਨੇ ਝੂਮਰ ਮੰਗਾਏ, ਮੈਂ ਕਿਹਾ ਨਾ ਮੰਗਾਓ ਝੂਮਰ, ਮੈਨੂੰ ਨਹੀਂ ਸੋਹਣੇ ਲੱਗਣ ਡੇ। ਉਹ ਵੀ ਟੁੱਟਾ ਨਿਕਲਿਆ, ਉਹ ਵੀ ਹਜੇ ਤੱਕ ਰਿਟਰਨ ਨਹੀਂ ਹੋਇਆ। ਮਤਲਬ ਕਿ ਮੇਰੀ ਗੱਲ ਇੱਕ ਘਰ, ਮੇਰੀ ਨਹੀਂ, ਇੱਕ ਘਰ ਵਾਲੀ ਦੀ ਗੱਲ ਮੰਨਣ ਦਾ ਬਹੁਤ ਫਾਇਦਾ ਹੁੰਦਾ ਆ। ਮੰਨ ਲਿਆ ਕਰੋ, ਤੁਹਾਨੂੰ ਸਹੀ ਸਲਾਹ ਦਿੰਦੀਆਂ ਆ। ਪਲੀਜ਼ ਆਪਣੀ ਘਰ ਵਾਲੀ ਦੀ ਗੱਲ ਸੁਣਿਆ।
ਕਹਿੰਦੇ ਆਪਣੀ ਘਰ ਵਾਲੀ ਦੀ ਗੱਲ ਮੰਨਿਆ ਕਰੋ, ਤੁਹਾਨੂੰ ਸਹੀ ਸਲਾਹ ਦਿੰਦੀ ਆ, ਹੈ ਨਾ। ਮਾਵਾਂ ਵੀ ਸਹੀ ਸਲਾਹ ਦਿੰਦੀਆਂ ਹੁੰਦੀਆਂ ਆ। ਜਦੋਂ ਮਾਵਾਂ ਨੂੰ ਆਪਾਂ ਛੱਡ ਕੇ ਆ ਸਕਦੇ ਹਾਂ, ਮਾਂ ਪਿਓ ਨੂੰ, ਹੈ ਨਾ, ਅਤੇ ਘਰ ਵਾਲੀ ਦੀ ਗੱਲ ਜ਼ਰੂਰ ਮੰਨੋ। ਆਹ ਇੱਦਾਂ ਆ ਟਿੱਟਣ, ਦੇਖ ਲਾ, ਜਦ ਉਹ ਕਹਿੰਦੀ ਪੈਸੇ ਮੈਂ ਖਰਚਣੇ ਆ, ਤੇ ਫਿਰ ਚੀਜ਼ ਵੀ ਮੈਂ ਆਪਣੀ ਪਸੰਦ ਦੀ ਲੈ ਕੇ ਆਊਂਗੀ। ਇੱਕ ਡੱਬੇ ਲਿਆਉਣ ਦਾ ਤੈਨੂੰ ਹੱਕ ਹੈ ਨਹੀਂ। ਉਹ ਕੀ ਘਰੇ ਕੋਈ ਮਕੈਨਿਕ ਮਿਸਤਰੀ ਮੁਸਤਰੀ ਆਇਆ, ਉਹਦੇ ਸਾਹਮਣੇ ਤੇਰੀ ਲਾਹ ਪਾ ਕਰ ਦਿੱਤੀ, ਹੈ ਨਾ। ਹੋਰ ਤੂੰ ਕੀ ਕਰਨ ਚਾਹੁੰਦਾ ਹੈ? ਦੇਖ ਲਓ, ਇੱਦਾਂ ਹੀ ਹੁੰਦੀਆਂ ਜਦੋਂ ਰੀਲਾਂ ਵਾਲੀਆਂ ਪਸੰਦ ਕਰਨੀਆਂ ਨਾ, ਰੀਲਾਂ ਵਾਲੀਆਂ ਨਾਲ ਵਿਆਹ ਕਰਨਾ ਹੈ, ਤਾਂ ਇੰਨੀ ਕੁ ਇੱਜ਼ਤ ਹੋਣੀ ਹੈ। ਹਜੇ ਤੇ ਤੂੰ ਗਾਂਹ ਦੀ ਗਾਂਹ ਦੇਖੀ, ਹਜੇ ਤੂੰ ਡੱਬਾ ਨਹੀਂ ਲਿਆ ਸਕਦਾ ਹੈਗਾ, ਤੇ ਤੂੰ ਹੋਰ ਤੇ ਤੂੰ ਕੀ ਕਰਨਾ, ਘਰ 'ਚ ਲਿਆ ਕੇ ਰੱਖਣਾ ਹੈ। ਪਾਣੀ ਵੀ ਤੂੰ ਪੁੱਛ ਕੇ ਪੀਊਂਗਾ ਇਹ ਤੋਂ, ਹੈ ਨਾ। ਜੇ ਮੈਡਮ, ਜੇ ਮਹਾਰਾਣੀ ਦਾ ਹੁਕਮ ਹੋਇਆ ਤਾਂ ਪੀ ਸਕਦਾ, ਨਹੀਂ ਤਾਂ ਨਹੀਂ। ਦੇਖੋ।
ਮੰਨਣਾ ਨਹੀਂ ਆ। ਚੱਲ ਕੋਈ ਗੱਲ ਨਹੀਂ, ਮੰਨੂਗੀ। ਅਸੀਂ ਤਾਂ ਦੋਹਰੇ ਦੋਹਰੇ ਲੈ ਆਂਦੇ ਆ।
ਚੱਲ ਡੀਟੌਕਸ ਕਰ ਪਾ।
ਮੈਂ ਡੀਟੌਕਸ ਬਣਾਉਣ ਲੱਗੀ।
ਹਾਂ, ਥੱਲੇ ਨਾ ਕਰ, ਮੈਂ ਕਰਵਾ
ਠੀਕ ਆ, ਚਲੋ ਡੀਟੌਕਸ ਵਾਟਰ ਬਣਾਈਏ। ਨੂੰ ਚੰਗੀ ਤਰ੍ਹਾਂ ਆਪਾਂ ਧੋ ਲਿਆ ਆ ਤੇ ਹੁਣ ਆਪਾਂ ਇਹਦੇ 'ਚ ਪਾਣੀ ਭਰ ਲਾਂਗੇ। ਪਾਣੀ ਤੇ ਮੈਨੂੰ ਲੱਗਦਾ ਜਿੰਨਾ ਇਹਦੇ 'ਚ ਆ, ਔਰ ਸਾਰਾ ਇਹਦੇ 'ਚ ਹੀ ਆਉਣਾ ਹੈ। ਪਰ ਇਹਨੂੰ ਪਹਿਲਾਂ ਭਰ ਲੈਂਦੇ, ਇਹਦੇ ਵਿੱਚ ਟੁੱਟੀ ਵੀ ਲੱਗਣੀ ਹੈ ਸਪੈਸ਼ਲ। ਤੇ ਹੁਣ ਆਪਾਂ ਇਹਨੂੰ ਭਰ ਲੈਂਦੇ ਹਾਂ ਪੂਰਾ, ਅੱਧਾ ਕੁ ਭਰਨਾ ਇਹਨੂੰ, ਕਿਉਂਕਿ ਵਿੱਚ ਆਪਾਂ ਥੋੜਾ ਸਿੰਪਲ ਵਾਟਰ ਵੀ ਹਨਾ ਪੀਵਾਂਗੇ, ਥੋੜਾ ਇਹ ਵਾਟਰ ਵੀ ਪੀਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਨਿੱਕ ਸੁੱਕ ਜਿਹੜਾ ਆਪਾਂ ਪਾਉਣਾ ਹੈ। ਹੁਣ ਸਭ ਤੋਂ ਪਹਿਲਾਂ ਇਹਦੇ 'ਚ ਆਪਾਂ ਪਾਵਾਂਗੇ ਬਲੂ, ਠੀਕ ਆ। ਤੇ ਆਹ ਆਪਣੀ ਚੱਲ ਗਈ ਬੀਟਰੂਟ ਤੇ ਆਹ ਆਪਣੀ ਚੱਲ ਗਈ ਖੀਰੇ ਗੰਬਰ। ਵੈਸੇ ਬੀਟਰੂਟ ਜਿਹੜੀ ਆ ਉਹ ਬਹੁਤ ਵਧੀਆ ਆਉਂਦੀ ਹੁੰਦੀ ਆ, ਪੈਂਦਿਆਂ ਹੀ ਪਾਣੀ ਲਾਲ ਕਰ ਦਿੰਦੀ ਆ, ਪਰ ਇਹ ਜਿਹੜਾ ਵਾ ਨਾ, ਇਹ ਬੀਟਰੂਟ ਅੱਜ ਵਾਲੀ ਥੋੜੀ ਸਹੀ ਨਹੀਂ ਆਈ ਹੈਗੀ। ਉਹ ਤੋਂ ਬਾਅਦ ਆਪਾਂ ਪਾਵਾਂਗੇ ਪੂਤਨਾ ਤੇ ਫਿਰ ਆਪਾਂ ਪਾਵਾਂਗੇ ਆ ਨਿੰਬੂ। ਇਹਨਾਂ ਨੂੰ ਨਿਚੋੜਨਾ ਨਹੀਂ, ਬਸ ਇਦਾਂ ਹੀ ਸੁੱਟ ਦੇਣਾ ਵਿੱਚ, ਠੀਕ ਆ। ਤੇ ਥੋੜਾ ਜਿਹਾ ਇਹਨੂੰ ਚੱਲ ਇਹਦੇ ਨਾਲ ਹੀ ਕਰ ਦਿੰਦੀ ਮੈਂ, ਕੱਟਿਆ ਵੀ ਇਹਦੇ ਨਾਲ ਹੀ ਆ। ਆਹ ਥੋੜਾ ਥੋੜਾ ਪਾਣੀ ਲਾਲ ਹੋਣਾ ਸ਼ੁਰੂ ਹੋ ਗਿਆ। ਆ ਵੇਖੋ।
ਹੁਣ ਇਹਨੂੰ ਡੀਟੌਕਸ ਵਾਟਰ ਦਾ ਪਤਾ ਲੱਗ ਗਿਆ ਹੈ ਨਾ ਵੀ ਉਹ ਬਣਾ ਕੇ ਕਿੱਦਾਂ ਪੀਦਾ ਆ। ਤੂੰ ਸਕੰਜਵੀ ਬਣਾ ਕੇ ਪੀ ਲਾ, ਉਹ ਵੀ ਉਨਾ ਹੀ ਅਸਰ ਕਰਦੀ ਆ। ਹੈਂ, ਵੱਡੇ ਲੋਕਾਂ ਵਾਲੇ ਕੰਮ ਆਪਾਂ ਕਰਨੇ ਆ। ਇਹ ਮੋਹਾਲੀ ਕਾਹਤੇ ਜਾ ਕੇ ਰਹਿੰਦੇ ਆ? ਉੱਥੇ ਕੀ ਇਹਦੇ ਦਿਨ ਰਾਤ ਸ਼ੂਟ ਚੱਲਦੇ ਆ ਜਿਹੜਾ ਇਹਨੂੰ ਵੀ ਪਿੰਡ ਆਉਣਾ ਮੁਸ਼ਕਿਲ ਆ, ਵੀ ਹਾਂ ਆਉਣਾ ਜਾਣਾ ਵੀ ਟਾਈਮ ਲੱਗ ਜਾਂਦਾ ਜਾਂ ਕਿੱਦਾਂ ਆ? ਸਮਝ ਨਹੀਂ ਆਈ ਮੈਨੂੰ, ਹੈ ਨਾ। ਇਹ ਪਾਣੀ ਜਿੱਦਾਂ ਹੁਣ ਆਹ ਜਿਹੜਾ ਬਣਾ ਕੇ ਰੱਖਿਆ ਆ, ਇਹ ਕਹਿੰਦੀ ਵੀ ਮੈਂ ਅਗਲੇ ਦਿਨ ਤੱਕ ਯੂਜ਼ ਕਰ ਸਕਦੀ ਹਾਂ। ਹੈਂ, ਸ਼ੌਂਕ ਵੱਡਿਆਂ ਵਾਲੇ ਆ। ਆਪਣੀ ਕੀ ਕਹਿੰਦੇ ਹੁੰਦੇ ਆ, ਚਾਦਰ ਦੇਖ ਕੇ ਪੈਰ ਪਸਾਰੀ ਦੇ ਹੁੰਦੇ ਆ। ਅਗਲੇ ਵੱਲ ਦੇਖ ਕੇ ਕੀ ਆਪਣਾ ਨਹੀਂ ਕੱਚਾ ਢਾਹ ਦਈਦਾ ਹੁੰਦਾ, ਹੈ ਨਾ। ਤੁਸੀਂ ਪਿੰਡ ਰਹਿੰਦੇ, ਤੁਸੀਂ ਆਰਾਮ ਨਾਲ ਉੱਥੇ ਰਵੋ, ਆਪਣੇ ਮਾਂ ਪਿਓ ਦੇ ਨਾਲ ਰਵੋ, ਮੱਝਾਂ ਹੈਗੀਆਂ, ਘਰ ਦਾ ਦੁੱਧ ਦਹੀਂ ਖਾਓ ਪੀਓ। ਸੋ ਗਾਇਜ਼, ਇਹ ਸੀ ਆਪਣੀ ਅੱਜ ਦੀ ਵੀਡੀਓ। ਸੌਰੀ ਗਾਇਜ਼, ਮੇਰੇ ਨਾ ਗਲੇ 'ਚ ਪ੍ਰੋਬਲਮ ਆ, ਗਲਾ ਦੁਖਦਾ ਆ, ਉਹਦੇ ਕਰਕੇ ਮੇਰੀ ਆਵਾਜ਼ ਡਿਫਰੈਂਟ ਆ ਰਹੀ ਆ ਤੇ ਸੌਰੀ, ਮੇਬੀ ਕੱਲ੍ਹ ਤੱਕ ਠੀਕ ਹੋ ਜਾਵੇ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਸੋਹਣਾ ਜਿਹਾ ਵੀਡੀਓ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।